ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਪ੍ਰਮਾਤਮਾ ਤੁਹਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਤੇ ਨਵੇਂ ਸਾਲ ਦੀ ਜਿਹੜੀ ਆਪਣੀ ਅੱਜ ਇਹ ਵੀਡੀਓ ਆ, ਥੋੜੀ ਖਾਸ ਹੋਣ ਜਾ ਰਹੀ ਆ। ਉਹਦੇ 'ਚ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਕਿਉਂਕਿ ਜਿਹੜੇ ਆਪਣੇ ਇੰਸਟਾਗ੍ਰਾਮ ਤੇ ਸੀਗੇ, ਉਹ ਜਿਹੜੀ ਫੈਮਿਲੀ ਆਪਣੀ insta ਵਾਲੀ, ਉਹ ਅਸੀਂ ਪਹਿਲਾਂ ਤਾਂ 50,000 ਤੇ ਕਰਨ ਦਾ ਸੀਗਾ ਸੈਲੀਬ੍ਰੇਟ, ਮਨ ਵੀ ਉਦੋਂ ਕੇਕ ਕੱਟਾਂਗੇ, ਕਈ ਯਾਰਾਂ ਦੋਸਤਾਂ ਨੇ ਆਖਿਆ। ਫਿਰ ਮੈਂ ਕਿਹਾ ਯਾਰ ਨਹੀਂ, ਜਦੋਂ 100K ਹੋ ਗਿਆ ਆਪਾਂ ਉਦੋਂ ਹੀ ਕਰਾਂਗੇ। ਤੇ ਹੁਣ 100K ਹੋ ਗਏ ਸੀਗੇ। ਸੋ ਤੁਹਾਡਾ ਸਾਰਿਆਂ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੰਨਾ ਪਿਆਰ ਦਿੰਦੇ ਆ, ਸਪੋਰਟ ਕਰਦੇ ਆ। ਤੇ ਅੱਜ ਅਸੀਂ ਆਏ ਸੀਗੇ ਬਾਘੇ ਪੁਰਾਣੇ ਤੇ ਅਸੀਂ ਕਿਹਾ ਚਲੋ ਕੇਕ ਲੈ ਆਈਏ, ਨਾਲੇ ਫਿਰ ਸੈਲੀਬ੍ਰੇਟ ਕਰਦੇ ਆ। ਹੁਣ ਅਸੀਂ ਬਾਘੇ ਪੁਰਾਣੇ ਪਹੁੰਚ ਗਏ ਸੀਗੇ। ਆਜੋ ਫਿਰ ਨਾਲੇ ਤੁਹਾਨੂੰ ਗੱਲਾਂ ਬਾਤਾਂ ਕਰਦੇ ਆ, ਨਾਲੇ ਰੰਗ ਢੰਗ ਬਾਘੇ ਪੁਰਾਣੇ ਦੇ ਦਿਖਾਉਂਦੇ ਤੇ ਕੇਕ ਆਪਾਂ ਖਰੀਦਦੇ ਆ ਫਿਰ। ਆਜੋ। ਲਓ ਜੀ, ਅਸੀਂ ਬਾਘੇ ਪੁਰਾਣੇ ਪਹੁੰਚ ਗਏ ਆ ਤੇ ਬਾਘੇ ਪੁਰਾਣੇ ਨਾ ਆ ਆਪਣੇ Mansha Singh and Sons, Parmindra sweet house ਵਾਲੇ ਕਾਫੀ ਮਸ਼ਹੂਰ ਆ, ਵਧੀਆ ਹੁੰਦਾ ਇਹਨਾਂ ਦਾ ਸਾਰਾ ਸਿਸਟਮ ਹੀ। ਤੇ ਇੱਥੋਂ ਆਪਾਂ ਫਿਰ ਕੇਕ ਲੈਨੇ, ਨਾਲੇ ਹੋਰ ਖਾਣ ਪੀਣ ਵਾਲਾ ਸਮਾਨ। ਆ ਜਾਓ ਫਿਰ। ਨਾਲ ਸੱਚ ਮੇਰੇ ਕੌਣ ਆ, ਤੁਹਾਨੂੰ ਉਹ ਵੀ ਦਿਖਾ ਦਿਆਂ ਮੈਂ। ਨਾਲ ਸ਼ੈਤਾਨ ਬੱਚਾ ਹਰਿੰਦਰ ਮੇਰੇ ਨਾਲ ਆ। ਤੇ ਆ ਜਾਓ ਫਿਰ, ਹੋਰ ਵੀ ਗੱਲਾਂ ਬਾਤਾਂ ਕਰਦੇ ਨਾਲ ਦੀ ਨਾਲ।
ਲਿਆਂਦਾ ਬਾਈ ਨੇ ਕੇਕ ਫਿਰ।
ਹਾਂਜੀ, ਕੇਕ ਕੇਕ ਕੇਕੋ ਕੇਕੀ Max fruit ਆ ਕਹਿੰਦੇ ਸੀ।
ਮਿਲ ਗਿਆ। ਕਿਹੜਾ? Mix fruit?
ਇਹ ਚੁਆਇਸ ਵੈਸੇ ਹਰਿੰਦਰ ਦੀ ਸੀਗੀ।
ਬਾਈ ਨੇ ਲੈ ਆਇਆ ਫਿਰ ਕੇਕ।
ਲਓ ਜੀ, ਕੇਕ ਲੈ ਆਂਦਾ ਸੀ ਤੇ ਚੁਆਇਸ ਹੈਗੀ ਇਹ ਹਰਿੰਦਰ ਦੀ, ਇਹ ਲਿਆਂਦਾ ਮੈਕਸ ਫਰੂਟ ਆ ਕੋਈ ਆਈਟਮ। ਹਰਿੰਦਰ ਕਹਿੰਦਾ ਵੀ ਬੜਾ ਟੇਸਟੀ ਹੁੰਦਾ, ਬੜਾ ਸਵਾਦ ਹੁੰਦਾ। ਬਾਕੀ ਦੇਖਦੇ ਆ ਵੀ ਕੀ ਬਣਦਾ ਹਨਾ। ਕਹਿੰਦੇ ਕਿੱਥੇ ਆ ਗਏ, ਕਿੱਥੇ ਆ ਗਏ, ਕਿੱਥੇ ਆ ਗਏ ਮੁੰਡੇ, ਕਿੱਥੇ ਆ ਗਏ?
ਪੂਰਾ ਬਾਈ ਯਾਰ।
ਲਓ ਵੀ ਮਿੱਤਰੋ, ਪਹੁੰਚ ਗਏ ਸੀ ਖੇਤ ਤੇ ਨਾਲ ਫਿਰ ਟਰੈਕਟਰ ਲੈ ਆਂਦਾ ਸੀਗਾ ਵੀ ਚੱਲ ਨਾਲ ਹਲਕਾ ਮਿਊਜ਼ਿਕ ਚੱਲੀ ਜਾਊਗਾ, ਐਂਟਰਟੇਨ ਵੀ ਹੋਈ ਜਾਊਗਾ। ਤੇ ਕੇਕ ਦੀ ਤਿਆਰੀ ਆ। ਸਾਰੇ ਜਿੰਨੇ ਵੀ ਯਾਰ ਦੋਸਤ ਪਹੁੰਚੇ ਆ, ਸਾਰਿਆਂ ਦਾ ਧੰਨਵਾਦ। ਤੇ ਜਿਨ੍ਹਾਂ ਨੂੰ ਨਹੀਂ ਸੁਨੇਹਾ ਦਿੱਤਾ ਗਿਆ ਹਨਾ, ਸਾਰਿਆਂ ਤੋਂ ਹੱਥ ਬੰਨ੍ਹ ਕੇ ਮਾਫੀ ਆ, ਕਿਉਂਕਿ ਮੌਕੇ ਤੇ ਪ੍ਰੋਗਰਾਮ ਬਣ ਗਿਆ ਖੜੇ ਪੈਰੀ। ਤੇ ਜਿੰਨੇ ਕੁ ਸੀਗੇ ਆਪਣੇ ਉੱਥੇ ਗਰਾਊਂਡ ਕੋਲੇ, ਜਿੰਨੇ ਕੁ ਸੱਜਣ ਮਿੱਤਰ ਮਿਲੇ, ਉਹਨਾਂ ਨੂੰ ਨਾਲ ਲੈ ਆਂਦਾ। ਸਾਰੇ ਭਰਾਵਾਂ ਤੋਂ ਮਾਫੀ ਹਨਾ ਮੰਗਦਾ, ਕਿਉਂਕਿ ਜਿੰਨੇ ਕੁ ਜੋਗੇ ਹੋਏ ਆ, ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦੀ ਕਿਰਪਾ, ਵਾਹਿਗੁਰੂ ਦੀ ਨਜ਼ਰ ਸਿੱਧੀ ਹੋਣ ਦੇ ਨਾਲ ਹੀ ਬੰਦਾ ਕਿਸੇ ਫੀਲਡ 'ਚ ਅੱਗੇ ਵੱਧਦਾ, ਤੇ ਪਰਿਵਾਰ ਦਾ ਵੀ ਸਹਿਯੋਗ ਹੁੰਦਾ, ਭੈਣ ਭਰਾਵਾਂ, ਯਾਰਾਂ ਦੋਸਤਾਂ ਦਾ, ਸਾਰਿਆਂ ਦੇ ਸਹਿਯੋਗ ਨਾਲ। ਸੋ ਸਾਰਿਆਂ ਦਾ ਹੀ ਮੈਂ ਧੰਨਵਾਦ ਕਰਦਾ। ਲਓ ਵੀ ਕੇਕ ਜਿਹੜਾ ਕੱਟਤਾ, ਕਲੈਪਿੰਗ ਹੋ ਰਹੀ ਹੈ। ਜਿੰਨੇ ਵੀ ਆਪਣੇ ਯਾਰ ਦੋਸਤ ਆਏ ਆ, ਕਮਲ ਹੋਣੀ, ਗਗਨੇ ਹੋਣੀ, ਹਰਮਨ, ਹਰਿੰਦਰ, ਜਸਕਰਨ, ਨਿੱਕੇ ਹੋਣੀ, ਹੈਰੀ, ਪਰਮਿੰਦਰ, ਸਾਰੇ ਛੋਟੇ ਵੱਡੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੇ ਨਾਲ ਹਿੰਮਤ ਸਿੰਘ ਬਰਾੜ ਤੇ ਨਿੱਕਾ ਵੀਰ ਬਲਰਾਜ ਸਿੰਘ ਬਾਜਾ, ਸਾਰਿਆਂ ਦਾ ਧੰਨਵਾਦ ਕਰਦਾ। ਜਿਹੜਾ ਨਹੀਂ ਕਿਹਾ ਗਿਆ ਉਹਨਾਂ ਤੋਂ ਮਾਫੀ ਆ। ਤੇ ਜਦੋਂ ਨਾ ਆਪਾਂ ਕੋਈ ਵੀ ਕੰਮ ਸ਼ੁਰੂ ਕਰਦੇ ਆ, ਆਪਾਂ ਨੂੰ ਸਟਾਰਟਿੰਗ 'ਚ ਹੁੰਦਾ ਯਾਰ ਵੀ ਮਿਹਨਤ ਵੱਧ ਕਰਨੀ ਪੈ ਰਹੀ ਆ ਤੇ ਰਿਸਪੌਂਸ ਥੋੜ੍ਹਾ ਜਿਹਾ ਘੱਟ ਮਿਲਦਾ ਹੁੰਦਾ। ਮੈਂ ਵੀ ਜਦੋਂ insta ਚਲਾਇਆ ਤੇ ਯਾਰ ਮੈਂ ਕਿਹਾ ਯਾਰ ਦੂਜਿਆਂ ਦੇ ਦੇਖਦੇ ਸੀ ਜਿਨ੍ਹਾਂ ਦੇ ਜ਼ਿਆਦਾ Followers ਸੀਗੇ ਜਾਂ ਜਿਨ੍ਹਾਂ ਦੀ ਵੀਡੀਓ ਦੀ ਰੀਚ ਜ਼ਿਆਦਾ ਹੁੰਦੀ ਸੀ, ਯਾਰ ਵੀ ਆਪਣੇ ਵੀ ਉੱਥੇ ਤੱਕ ਜਾਊਗਾ।
ਸੋ ਚਲੋ ਆਪਾਂ ਡਟੇ ਰਹੇ, ਮਿਹਨਤ ਕਰਦੇ ਗਏ, ਹੌਲੀ ਹੌਲੀ ਇੱਥੋਂ ਤੱਕ ਪਹੁੰਚ ਗਏ ਹਾਂ। ਇਹਦੇ ਲਈ ਸਾਰਿਆਂ ਦਾ ਹੀ ਧੰਨਵਾਦ, ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ। ਇੱਕ ਨਾ ਜਦੋਂ ਆਪਣੇ ਟਿਕਟੋਕ ਚੱਲਦਾ ਹੁੰਦਾ ਸੀ ਪਹਿਲਾਂ, ਲੋਕਡਾਊਨ ਲੱਗਾ, ਉਹ 'ਤੇ ਮੈਂ ਬਹੁਤ ਸਾਰੀਆਂ ਵੀਡੀਓ ਪਾਈਆਂ, ਉਹ 'ਤੇ 50-60 ਹਜ਼ਾਰ Followers ਹੋ ਗਿਆ। ਅਤੇ ਜਦੋਂ ਉਹ ਬੰਦ ਕਰਤਾ ਆਪਣੀ ਸਰਕਾਰ ਨੇ, ਤੇ ਯਾਰ ਮੈਂ ਕਿਹਾ ਛੱਡੋ ਖਹਿੜਾ, ਹੁਣ ਨਹੀਂ ਆਪਾਂ ਕੋਈ ਸੋਸ਼ਲ ਸਾਈਟ ਚਲਾਉਣੀ। ਅਤੇ ਫਿਰ ਜਦੋਂ insta ਚੱਲਿਆ, ਬਹੁਤ ਵੀਡੀਓ ਵੂਡੀਓ ਪਾਉਣ ਲੱਗ ਗਏ, ਕਹਿਣ ਲੱਗੇ ਪਾਇਆ ਕਰ, ਮੈਂ ਕਿਹਾ ਯਾਰ ਛੱਡ ਖਹਿੜਾ, ਆਪਾਂ ਕੀ ਲੈਣਾ। ਫਿਰ ਚਲੋ ਵਧੀਆ ਰਿਸਪੌਂਸ ਮਿਲ ਗਿਆ। ਸੋ ਸਾਰਿਆਂ ਦਾ ਹੀ ਧੰਨਵਾਦ, ਕਬੱਡੀ ਵਾਲਿਆਂ ਦਾ, NRI ਭਰਾਵਾਂ ਦਾ। ਚੰਗੀਆਂ ਚੰਗੀਆਂ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ। ਬਹੁਤ ਸਾਰਾ ਮਾਣ ਸਤਿਕਾਰ ਮਿਲ ਰਿਹਾ, ਬਹੁਤ ਭੈਣ ਭਰਾਵਾਂ ਦੇ ਫੋਨ ਆਉਂਦੇ ਯਾਰ ਵੀ ਆਹ ਵੀਡੀਓ ਮੈਨੂੰ ਬਹੁਤ ਚੰਗੀ ਲੱਗੀ, ਜਾਂ ਉਹ ਅੱਗੇ ਰੀਲਾਂ ਬਣਾਉਂਦੇ ਆ। ਅਤੇ ਜੇ ਕੋਈ ਤੁਹਾਡੇ ਮਨ 'ਚ ਸੁਜੈਸਟ ਕਰਨ ਦਾ ਹੁੰਦਾ ਹੈ ਨਾ, ਉਹ ਵੀ ਦੱਸ ਦਿਆ ਕਰੋ। ਅਤੇ ਜੇ ਕੋਈ ਹੁੰਦਾ ਵੀ ਇੱਦਾਂ ਦੀ ਵੀਡੀਓ ਪਾਓ, ਆਪਾਂ ਉੱਦਾਂ ਵੀ ਤੁਹਾਡੀ ਗੱਲ 'ਤੇ ਗੌਰ ਕਰਾਂਗੇ ਹੈ ਨਾ, ਕਿਉਂਕਿ ਤੁਹਾਡੇ ਲਈ ਪਾਉਂਦੇ ਆ, ਤੁਸੀਂ ਬਹੁਤ ਸਾਰਾ ਮਾਣ ਸਤਿਕਾਰ ਦਿੰਦੇ ਹੋ। ਅਤੇ ਇਸੇ ਤਰ੍ਹਾਂ ਹੀ ਆਪਾਂ ਵੀਡੀਓ ਪਾਉਂਦੇ ਰਵਾਂਗੇ। ਅਤੇ ਹੁਣ ਬਾਬਾ ਮਿਹਰ ਕਰੇ, ਆਪਾਂ 150K 'ਤੇ ਜਾਂ ਫਿਰ 200K 'ਤੇ ਦੁਬਾਰਾ ਫੇਰ ਸੈਲੀਬ੍ਰੇਟ ਕਰਾਂਗੇ। ਸੋ ਅਖੀਰ ਦੇ ਵਿੱਚ ਤੁਹਾਡਾ ਫੇਰ ਤੋਂ ਧੰਨਵਾਦ ਆ। ਅਤੇ ਹੁਣ ਇੱਕ ਸੱਚ ਹੋਰ ਬੇਨਤੀ ਹੈ ਨਾਲ ਹੈ ਨਾ, ਆਪਣੀ ਇਹ ਵੀਡੀਓ YouTube 'ਤੇ ਜਿੰਨੇ ਵੀ ਭੈਣ ਭਰਾ ਦੇਖ ਰਹੇ ਆ, ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਅਤੇ ਬੇਨਤੀ ਕਰਦੇ ਵੀ ਆਪਣਾ YouTube ਵਾਲਾ ਚੈਨਲ ਜਿਹੜਾ, ਉਹਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਹੈ ਨਾ, ਵੀਡੀਓ ਨੂੰ ਲਾਈਕ ਕਰ ਦਿਓ, ਅਤੇ ਜੇ ਕੋਈ ਰਾਏ ਸਲਾਹ ਹੋਈ ਕਮੈਂਟ ਕਰਕੇ ਦੱਸਿਓ। ਆਪਾਂ ਇਸੇ ਚੈਨਲ 'ਤੇ ਅੱਗੇ ਪਹਿਲਾਂ ਪਲੇਅਰਾਂ ਨਾਲ ਗੱਲਬਾਤ ਕਰਦੇ ਹੁੰਦੇ ਸੀ, ਹੋਰ ਵੀ ਆਪਾਂ ਵਲੌਗ ਪਾਉਂਦੇ ਰਹਿੰਦੇ ਹਾਂ, ਅਤੇ ਕਾਫੀ ਟਾਈਮ ਆਪਾਂ ਵਲੌਗ ਨਹੀਂ ਪਾਏ, ਅਤੇ ਹੁਣ ਦੁਬਾਰਾ ਫੇਰ ਮਨ ਜਿਹਾ ਵੀ ਚਲੋ ਹੁਣ ਟਾਈਮ ਜਿਹਾ ਹੁੰਦਾ, ਆਪਾਂ ਆਉਣ ਵਾਲੇ ਦਿਨਾਂ 'ਚ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਕੋਸ਼ਿਸ਼ ਕਰਾਂਗੇ ਪਲੇਅਰਾਂ ਨਾਲ ਗੱਲਬਾਤ ਕਰਨ ਦੀ, ਜਾਂ ਜਿੱਦਾਂ ਆਪਾਂ ਟੂਰਨਾਮੈਂਟ 'ਤੇ ਜਾਂਦੇ ਹਾਂ, ਜਾਂ ਹੋਰ ਵੀ ਜਿਹੜੀ ਕੋਈ ਵਧੀਆ ਚੀਜ਼ ਆ ਤੁਹਾਨੂੰ ਦਿਖਾਵਾਂਗੇ। ਅਤੇ ਜਲਦੀ ਕਿਸੇ ਹੋਰ ਵੀਡੀਓ ਦੇ ਨਾਲ ਮਿਲਦੇ ਹਾਂ। ਅਤੇ ਇਸ ਚੈਨਲ ਨੂੰ ਜ਼ਰੂਰ ਹੈ ਨਾ ਲਾਈਕ ਕਰ ਦਿਓ, ਕਮੈਂਟ ਕਰਿਓ ਅਤੇ ਸਬਸਕ੍ਰਾਈਬ ਕਰਿਓ। ਅਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸਾਰਾ ਮਾਣ ਪਿਆਰ ਦਿੱਤਾ। ਅਤੇ ਆਹ ਨਾ ਅੱਜ ਤਾਂ ਮਨ ਖੁਸ਼ ਸੀਗਾ ਯਾਰ, 100K plus ਹੋ ਗਿਆ ਕੰਮ। ਅਤੇ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਭਰਾ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਆ। ਅਖੀਰ ਦੇ ਵਿੱਚ ਤੁਹਾਡਾ ਸਾਰਿਆਂ ਦਾ ਧੰਨਵਾਦ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।